ਉਮਰ ਹੈਗੀ ਆ?
ਨੱਬੇ ਟੱਪਿਆ ਜਾਣਾ ਮੈਂ।
ਨੱਬੇ ਤੋਂ ਉੱਤੇ ਉਮਰ ਆ।
ਹਾਂ।
ਬੜਾ ਉੱਚੀ ਬੋਲੀ, ਤੇਰੀ ਵੀਡੀਓ ਬਣਾ ਕੇ ਰੱਖਣੀ ਆ। ਤੇ ਪੈਨਸ਼ਨ ਹੈਗੀ ਘੱਟੋ ਘੱਟ ਤੀਹ ਹਜ਼ਾਰ?
ਬੱਤੀ।
ਬੱਤੀ ਹਜ਼ਾਰ ਹੈ। ਤੇ ਤੂੰ ਦੇਖ ਲੈ ਵੀ ਹਜੇ ਵੀ ਮਤਲਬ ਪ੍ਰਮਾਤਮਾ ਦੀ ਕਿਰਪਾ ਨਾਲ ਨੌਕਰੀ ਕਰਦਾ ਤੂੰ, ਡਿਊਟੀ ਕਰਦਾ ਇੱਥੇ ਸੈਲਰ ਦੇ ਵਿੱਚ ਹੈਂ।
ਹਾਂ।
ਬਾਕੀ ਪਰਮਾਤਮਾ ਨੇ ਸਾਰਾ ਕੁਝ ਦਿੱਤਾ ਹੋਇਆ।
ਸਭ ਕੁਛ।
ਜਵਾਕ ਕਿੰਨੇ ਆ?
ਸੱਤ।
ਚਾਰ ਮੁੰਡੇ ਆ, ਤਿੰਨ ਕੁੜੀਆਂ।
ਤਿੰਨ ਕੁੜੀਆਂ।
ਤੇ ਫਿਰ ਬਾਪੂ ਲੋਕ ਮਤਲਬ ਪੁੱਛਦੇ ਹੋਣਗੇ ਜਾਂ ਕਈ ਵਾਰੀ ਗੱਲਾਂ ਬਾਤਾਂ ਹੁੰਦੀਆਂ ਵੀ ਫਿਰ ਨੌਕਰੀ ਕਰਨ ਦੀ ਕੀ ਲੋੜ ਆ, ਕਾਰਨ ਕੀ ਹੈ ਕਿ?
ਮੈਂ ਇਹ ਗੱਲ ਸਮਝਦਾ ਨਹੀਂ ਨਾ।
ਅੱਛਾ ਅੱਛਾ।
ਮੈਂ ਕਿਰਤ ਕਰਕੇ ਰੋਟੀ ਖਾਣੀ ਆ।
ਜਾਣੀ ਬਾਬੇ ਨਾਨਕ ਦਾ ਜਿਹੜਾ ਸਿਧਾਂਤ ਆ ਉਹ ਉਹ ਅਪਣਾਇਆ ਵਾ ਤੂੰ ਵੀ ਕਿਰਤ ਕਰੋ ਹਨਾ, ਕਿਰਤ ਕਰਕੇ ਰੋਟੀ ਖਾਓ।
ਹਾਂਜੀ।
ਜਿਹੜੀ ਪੈਨਸ਼ਨ ਆ ਉਹ ਤਾਂ ਵੱਖਰੀ ਆ, ਉਹ ਤਾਂ ਗੌਰਮੈਂਟ ਦੇ ਘਰ ਸੇਵਾ ਕੀਤੀ ਉਹ ਤਾਂ ਆਉਣੀ ਆਉਣੀ ਆ।
ਉਹ ਤਾਂ ਵੱਖਰੀ ਆ। ਹਾਂ।
ਓਕੇ, ਜਾਣੀ ਇਹ ਆ ਵੀ ਡਿਊ- ਮਰਦੇ ਦਮ ਤੱਕ ਇਹ ਮਨ ਦੇ ਵਿੱਚ ਵਸਿਆ ਵਾ ਵੀ ਕੰਮ ਕਰਨਾ ਹੀ ਕਰਨਾ, ਰੋਟੀ ਕਰ ਆਪਦੀ।
ਕਰਨਾ। ਜੋ ਮੰਜੇ ਤੇ ਬਹਿ ਗਿਆ, ਉਹ ਮਾਲਕ ਨੂੰ ਪਤਾ ਹੋਣਾ।
ਹਾਂ, ਉਹ ਮਾਲਕ ਨੂੰ ਪਤਾ। ਉਹ ਤਾਂ ਚਲੋ ਗੌਰਮੈਂਟ ਦਾ ਤੂੰ ਮੁਲਾਜ਼ਮ ਆ, ਐਡੀ ਕੋਈ ਗੱਲ ਨਹੀਂ ਹੈਗੀ, ਆਪੇ ਉਹਨਾਂ ਨੇ ਸਾਂਭ ਲੈਣਾ ਹਨਾ। ਜਿਹੜੇ ਮਰਜ਼ੀ ਹਸਪਤਾਲ 'ਚ ਜਾਏਗਾ ਉੱਥੇ ਤੇਰਾ ਇਲਾਜ ਫ੍ਰੀ ਆ ਹਨਾ, ਜਿਹੜੇ ਫੌਜ ਦੇ ਆ।
ਹਾਂ।
ਪਰ ਇਹ ਬਹੁਤ ਵੱਡੀ ਗੱਲ ਆ ਵੀ ਕਿਰਤ ਕਰਕੇ ਰੋਟੀ ਖਾਣੀ।
ਰੋਟੀ ਖਾਣੀ।
ਤੇ ਮਾਤਾ ਜੀ ਵੀ ਹਜੇ ਪੂਰੇ ਫਿੱਟ ਆ, ਕੰਮ ਕਰਦੇ ਹਨ, ਉਹਦੇ ਸਾਹਮਣੇ ਕੱਪੜੇ ਧੋਈ ਜਾਂਦੇ ਹਨ।
ਹਾਂ, ਤੇ ਉਹ ਹਾਂ।
ਇਹਨਾਂ ਦੀ ਉਮਰ ਕਿੰਨੀ?